ਇੰਡੀਅਨ ਫੈਡਰੇਸ਼ਨ ਆਫ ਟਰੇਡ ਯੂਨੀਅਨ ਇਫਟੂ ਵੱਲੋਂ ਬੱਸ ਅੱਡਾ ਨਵਾਂ ਸ਼ਹਿਰ ਵਿਖੇ ਕੋਮਾਂਤਰੀ ਮਜ਼ਦੂਰ ਦਿਹਾੜਾ ਮਨਾਇਆ ਗਿਆ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।
ਕੰਮ ਕਰਦਾ, ਕੋਈ ਕਢਾਈ ਦਾ ਕੰਮ ਕਰਦਾ, ਕੋਈ ਰੇਹੜੀ ਲਾਉਂਦਾ। ਇਹ ਨਫ਼ਰਤ ਫੈਲਾ ਕੇ ਮੋਦੀ ਨੇ ਕੀਤਾ ਕੀ ਕਿ ਜਿਹੜੀ ਮਜ਼ਦੂਰ ਜਮਾਤ ਹੈ, ਉਹਦੇ 'ਚ ਇੱਕ ਲਕੀਰ ਖਿੱਚ ਪਰਸੈਂਟ ਧਨ ਚਲੇ ਗਿਆ। ਇੱਕ ਜਿਹੜਾ ਇੱਕ ਪਰਸੈਂਟ ਲੋਕ ਜਾਂ ਦਸ ਪਰਸੈਂਟ ਉੱਪਰਲੇ ਲੋਕ ਆ, ਉਹ ਬਹੁਤ ਅਮੀਰ ਹੋ ਗਿਆ ਤੇ ਦੂਜਾ ਪਾਸਾ ਕੰਗਾਲ ਹੋ ਗਿਆ। ਇੱਕ ਪਾਸੇ ਖੁਸ਼ਹਾਲੀ ਹੈ ਤਾਂ ਨੇਚਰਲੀ ਦੂਜੇ ਪਾਸੇ ਕੰਗਾਲੀ ਆਏਗੀ। ਜੇ ਸਤੱਤਰ ਪਰਸੈਂਟ ਧਨ, ਦਸ ਪਰਸੈਂਟ, ਫਿਰ ਨੱਬੇ ਨੂੰ ਉਹਦੀ ਗਾਹਾਂ ਵੰਡ ਕਰਨਾ, ਉਹਦੇ ਚ ਕੁਝ ਤਕੜੇ ਆ, ਕੁਝ ਮਾੜੇ ਆ, ਤੇ ਤੁਹਾਡੇ ਕੋਲ ਕਿੰਨੇ ਬਚੇ? ਅੱਠ ਪੈਸੇ। ਇਹ ਸੂਰ ਪੂਰੀ ਜਿਹੜੀ ਇਕਨੋਮੀ ਆ ਸਾਡੇ ਦੇਸ਼ ਦੀ, ਜਿਹੜਾ ਸਾਡੇ ਦੇਸ਼ ਦਾ ਜਿੰਨਾ ਵੀ ਪੈਦਾਵਾਰ ਆ, ਉਹਦੇ ਚ ਮਜ਼ਦੂਰ ਕੋਲ ਕਿੰਨੇ ਆ? ਅੱਠ ਪੈਸੇ। ਇਸ ਕਰਕੇ ਗਰੀਬੀ ਆ। ਸਾਮਰਾਜਵਾਦ ਮੁਰਦਾਬਾਦ। ਉਹਦਾ ਸਿਰਫ ਤੇ ਸਿਰਫ ਸਿੱਧਾ ਹੀ ਕਾਰਨ ਹੈ ਕਿ ਪੂੰਜੀ ਦਾ ਜਿਹੜਾ ਪ੍ਰਬੰਧ ਹੈ, ਉਹ ਮੁਨਾਫਾ ਕਮਾਉਂਦਾ ਔਰ ਉਸ ਮੁਨਾਫਾ ਜਿਹੜਾ ਉਹਦੇ ਖਾਤੇ 'ਚ ਜਮ੍ਹਾਂ ਹੁੰਦਾ ਜਾਂਦਾ। ਔਰ ਇਸ ਇਸ ਰਾਜ ਪ੍ਰਬੰਧ ਨੇ ਪੂਰੀ ਦੁਨੀਆ ਨੂੰ ਸਾਕਣ ਸੁੱਟ ਦਿੱਤਾ। ਸਾਡੇ ਬਹੁਤ ਸਾਰੇ ਬੱਚੇ ਬਾਹਰ ਗਏ ਆ। ਲੋਕ ਕਹਿੰਦੇ ਕੈਨੇਡਾ 'ਚ ਵੀ ਨਹੀਂ ਕੰਮ ਮਿਲਦਾ, ਅਮਰੀਕਾ 'ਚ ਵੀ ਨਹੀਂ ਕੰਮ ਮਿਲਦਾ। ਜਿਹੜੇ ਕਾਰਪੋਰੇਟ ਘਰਾ ਘਰਾਣੇ ਆ ਜਿਹੜੇ, ਉਹ ਸਾਰਾ ਹੀ ਪੈਸਾ ਇਕੱਠਾ ਕਰਕੇ ਆਪਣੇ ਹੱਥਾਂ 'ਚ ਲੈ ਗਏ ਔਰ ਲਗਾਤਾਰ ਲਗਾਤਾਰ ਲੋਕਾਂ ਦੀਆਂ ਜੇਬਾਂ 'ਚੋਂ ਪੈਸਾ ਕੱਢੀ ਜਾ ਰਹੇ ਆ। ਅੱਜ ਕਿੰਨੀ ਗਰੀਬੀ ਹੈ, ਕੋਈ ਨਹੀਂ ਦੇਖਦਾ ਕਿ ਇੱਕ ਮਜ਼ਦੂਰ ਕਿੱਦਾਂ ਗੁਜ਼ਾਰਾ ਕਰਦਾ, ਪਰ ਮਜ਼ਦੂਰ ਦੇ ਉੱਤੇ ਵੀ ਚਾਲੀ ਰੁਪਏ ਪੈਟਰੋਲ ਤੇ ਟੈਕਸ ਜੋ ਬਚਾ ਦਿੰਦਾ, ਉਹ ਹੀ ਮਜ਼ਦੂਰ ਦਾ। ਇਸ ਕਰਕੇ ਟੈਕਸ ਸਾਰੇ ਬਰਾਬਰ ਹੈ, ਕੋਈ ਸੁਪਰ ਟੈਕਸ ਨਹੀਂ ਹੈ ਅਮੀਰਾਂ ਦੇ ਲਈ। ਔਰ ਅਮੀਰ ਜਿਹੜੇ ਹੋਰ ਅਮੀਰ ਹੋਈ ਜਾਂਦੇ ਆ, ਗਰੀਬ ਜਿਹੜੇ ਹੋਰ ਗਰੀਬ ਹੋਈ ਜਾਂਦੇ ਆ। ਤੇ ਜਦੋਂ ਇਦਾਂ ਦੀ ਸਥਿਤੀ ਹੁੰਦੀ ਹੈ, ਫਿਰ ਹੁੰਦਾ ਕੀ ਹੈ? ਫਿਰ ਲੋਕ ਲੜਦੇ ਆ, ਲੋਕ ਮੁਜ਼ਾਹਰੇ ਕਰਦੇ ਆ, ਲੋਕ ਬਗਾਵਤ ਕਰਦੇ ਆ। ਉਹਦੇ ਲਈ ਮੋਦੀ ਗਵਰਨਮੈਂਟ ਕੀ ਕਰ ਰਹੀ ਆ? ਉਹਦੇ ਲਈ ਮੋਦੀ ਗਵਰਨਮੈਂਟ ਕਾਲੇ ਕਾਨੂੰਨ ਬਣਾ ਰਹੀ ਹੈ। ਉਹਦੇ ਲਈ ਇਸ ਤਰ੍ਹਾਂ ਦੇ ਕਾਨੂੰਨ ਬਣਾ ਰਹੀ ਹੈ ਕਿ ਕਿਸੇ ਬੰਦੇ ਨੂੰ ਫੜ ਕੇ ਜੇਲ੍ਹ ਸੁੱਟ ਦਿੱਤਾ ਜਾਵੇ ਤਾਂ ਉਹਦੀ ਕੋਈ ਜ਼ਮਾਨਤ ਨਹੀਂ ਹੋਈ।
ਭਾਜੀ, ਅੱਜ ਦੇ ਮਈ ਦਿਵਸ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਇੰਡੀਅਨ ਫੈਡਰੇਸ਼ਨ ਆਫ ਟਰੇਡ ਯੂਨੀਅਨ ਦੀ ਪੰਜਾਬ ਸੂਬਾ ਕਮੇਟੀ ਦਾ ਪ੍ਰੈਸ ਸੈਕਟਰੀ ਜਸਵੀਰ ਦੀਪ। ਮਜ਼ਦੂਰ ਜਮਾਤ ਲਈ ਇਹ ਜਿਹੜਾ ਅੰਤਰਰਾਸ਼ਟਰੀ ਮਜ਼ਦੂਰ ਦਿਹਾੜਾ ਹੈ, ਪਹਿਲੀ ਮਈ ਦਾ ਦਿਹਾੜਾ ਆ, ਇਹਦੀ ਬਹੁਤ ਅਹਿਮੀਅਤ ਹੈ। ਇਸ ਮਜ਼ਦੂਰ ਜਮਾਤ ਦਾ ਸਭ ਤੋਂ ਵੱਡਾ ਤਿਉਹਾਰ ਹੈ। ਉਸ ਸਮੇਂ ਅਮਰੀਕਾ ਦੇ ਵਿੱਚ ਮਜ਼ਦੂਰਾਂ ਕੋਲੋਂ ਇੱਕ ਦਿਨ ਦੇ ਵਿੱਚ ਵਿੱਚ ਸੋਲਾਂ ਸੋਲਾਂ ਘੰਟੇ, ਚੌਦਾਂ ਚੌਦਾਂ, ਬਾਰਾਂ ਬਾਰਾਂ ਘੰਟੇ ਕੰਮ ਕਰਾਇਆ ਜਾਂਦਾ ਸੀ ਔਰ ਮਜ਼ਦੂਰ ਚਾਹੁੰਦੇ ਸਨ ਕਿ ਸਾਨੂੰ ਅੱਠ ਘੰਟੇ ਦੀ ਦਿਹਾੜੀ ਜਿਹੜੀ ਆ ਉਹ ਲਾਗੂ ਕੀਤੀ ਜਾਵੇ। ਔਰ ਬੜੀਆਂ ਬੜੀਆਂ ਸਨਅਤਾਂ ਦੇ ਵਿੱਚ ਮਜ਼ਦੂਰ ਜਿਹੜੇ ਇਸ ਮੰਗ ਨੂੰ ਲੈ ਕੇ ਸੜਕਾਂ ਤੇ ਆਏ ਔਰ ਪਹਿਲੀ ਮਈ ਅਠਾਰਾਂ ਸੌ ਛਿਆਸੀ ਨੂੰ ਮਜ਼ਦੂਰਾਂ ਦੇ ਮੁਜ਼ਾਹਰੇ ਉੱਤੇ ਹਾਕਮਾਂ ਦੀ ਪੁਲਿਸ ਨੇ ਗੋਲੀਆਂ ਚਲਾਈਆਂ, ਜਿਹਦੇ ਵਿੱਚ ਬਹੁਤ ਸਾਰੇ ਮਜ਼ਦੂਰ ਸ਼ਹੀਦ ਹੋਏ। ਉਸੇ ਦਿਨ ਤੋਂ ਮਜ਼ਦੂਰਾਂ ਦਾ ਝੰਡਾ ਜਿਹੜਾ ਚਿੱਟੇ ਰੰਗ ਦੀ ਬਜਾਏ ਲਾਲ ਰੰਗ ਦਾ ਬਣਿਆ। ਇਹ ਜਿਹੜਾ ਲਾਲ ਝੰਡਾ ਆ ਮਜ਼ਦੂਰ ਜਮਾਤ ਦਾ, ਇਹ ਉਹਨਾਂ ਦੇ ਖੂਨ ਨਾਲ ਸਿੰਜਿਆ ਹੋਇਆ ਝੰਡਾ ਆ। ਅੱਜ ਮਜ਼ਦੂਰ ਜਮਾਤ ਦੇ ਉੱਤੇ ਤਿੰਨ ਤਰ੍ਹਾਂ ਦੇ ਭਿਆਨਕ ਰੋਗ ਹੈ ਜਿਨ੍ਹਾਂ ਦਾ ਮਜ਼ਦੂਰ ਜਮਾਤ ਨੂੰ ਟਾਕਰਾ ਕਰਨਾ ਪੈਣਾ। ਉਹ ਕੀ ਆ? ਆਰਥਿਕਤਾਵਾਦ। ਆਰਥਿਕਤਾਵਾਦ ਇਹ ਆ ਕਿ ਸਿਰਫ ਦਿਹਾੜੀ ਵਧਾਉਣ ਦੀਆਂ ਗੱਲਾਂ ਕਰਨੀਆਂ, ਇਹ ਆਰਥਿਕਤਾਵਾਦ ਹੈ, ਤਨਖਾਹਾਂ ਵਧਾਉਣ ਦੀਆਂ ਗੱਲਾਂ ਕਰਨੀਆਂ। ਔਰ ਇੱਕ ਹੈ ਸੁਧਾਰਵਾਦ। ਸੁਧਾਰਵਾਦ ਦਾ ਮਤਲਬ ਆ ਕਿ ਇਸ ਢਾਂਚੇ ਨੂੰ, ਆਰਥਿਕ ਸਮਾਜਿਕ ਢਾਂਚੇ ਨੂੰ ਬਦਲੇ ਬਿਨਾਂ ਇਹਨੂੰ ਸੁਧਾਰਿਆ ਜਾ ਸਕਦਾ। ਇਹ ਵੀ ਇੱਕ ਮਹਾਰੋਗ ਹੈ। ਇਸ ਤਰ੍ਹਾਂ ਸੁਧਾਰਿਆ ਨਹੀਂ ਜਾ ਸਕਦਾ। ਬਿਮਾਰੀਆਂ ਜਿਹੜੀਆਂ ਉਹ ਸਮਾਜ ਦੀਆਂ ਇੱਦਾਂ ਹੀ ਰਹਿਣੀਆਂ ਆ। ਤੀਜਾ ਹੈ ਸੋਧਵਾਦ। ਸੋਧਵਾਦ ਹੁੰਦਾ ਕਿ ਦਿਖਾਵਾ ਜਿਹੜਾ ਮਜ਼ਦੂਰ ਜਮਾਤ ਦਾ ਕਰਨਾ, ਮਜ਼ਦੂਰ ਜਮਾਤ ਦੇ ਹਿੱਤੂ ਹੋਣ ਦਾ ਕਰਨਾ ਟ੍ਰੇਡ ਯੂਨੀਅਨਾਂ ਨੇ, ਪਰ ਜਿਹੜੀਆਂ ਨੀਤੀਆਂ ਆ ਉਹ ਪੂੰਜੀਵਾਦੀਆਂ ਦੀਆਂ ਲਾਗੂ ਕਰਨੀਆਂ। ਇਹ ਤਿੰਨ ਤਰ੍ਹਾਂ ਦੇ ਮਹਾਰੋਗ ਆ ਜਿਹੜੇ ਉਹਦੇ ਤੋਂ ਛੁਟਕਾਰਾ ਪਾਉਣ ਲਈ ਮਜ਼ਦੂਰ ਜਮਾਤ ਨੂੰ ਇਨਕਲਾਬੀ ਟ੍ਰੇਡ ਯੂਨੀਅਨਾਂ ਦੇ ਝੰਡੇ ਥੱਲੇ ਇਕੱਠੇ ਹੋਣਾ ਪੈਣਾ।
ਔਰ ਮਜ਼ਦੂਰ ਜਮਾਤ ਅੱਗੇ ਬਹੁਤ ਲੰਬੇ ਰਸਤੇ ਆ ਔਰ ਉਹ ਰਸਤੇ ਹੈਗੇ ਆ ਇਨਕਲਾਬ ਦੇ। ਇਨਕਲਾਬ ਮੰਜ਼ਲ ਆ ਔਰ ਮਜ਼ਦੂਰ ਜਮਾਤ ਦਾ ਜਿਹੜਾ ਰਾਜ ਆ, ਉਹ ਸਥਾਪਿਤ ਕਰਨ ਦੇ ਲਈ ਮਜ਼ਦੂਰ ਜਮਾਤ ਨੂੰ ਤਿੱਖੇ ਸੰਘਰਸ਼ ਲੜਨੇ ਪੈਣੇ ਆ, ਜਥੇਬੰਦ ਹੋਣਾ।
ਜਦੋਂ ਕਿ ਯੂਨੀਅਨਾਂ ਸਾਰੀਆਂ, ਉਹਨਾਂ ਦੀ ਮੰਗ ਇੱਕ ਆ, ਸਾਰਾ ਕੁਝ ਇੱਕ ਆ, ਤੇ ਯੂਨੀਅਨਾਂ ਹੀ ਖਿਲਰੀਆਂ ਫਿਰਦੀਆਂ ਨੇ, ਤੇ ਫਿਰ ਏਕਤਾ ਕਿੱਦਾਂ ਹੋਏਗੀ?
ਕਿ ਜਿਹੜੀ ਮੈਂ ਗੱਲ ਦੱਸ ਰਿਹਾ, ਕੋਈ ਯੂਨੀਅਨ ਟ੍ਰੇਡ ਯੂਨੀਅਨ ਆਰਥਿਕਤਾਵਾਦੀ ਆ, ਕੋਈ ਸੁਧਾਰਵਾਦੀ ਆ, ਕੋਈ ਜਿਹੜੀ ਆ ਉਹ ਸੋਧਵਾਦੀ ਆ, ਕੋਈ ਯੂਨੀਅਨ ਹੈਗੀ ਆ ਇਨਕਲਾਬੀ, ਜਿਹੜੀ ਸੱਚਮੁੱਚ ਹੀ ਇਨਕਲਾਬ ਕਰਨਾ ਚਾਹੁੰਦੀ ਆ, ਸਮਾਜਵਾਦ ਸਥਾਪਿਤ ਕਰਨਾ ਚਾਹੁੰਦੀ ਆ।
ਹੂੰ
ਇੱਕ ਗੱਲ ਮੈਂ ਮੌਜੂਦਾ ਸਰਕਾਰ, ਮੋਦੀ ਸਰਕਾਰ ਆ ਜਿਹੜੀ, ਉਹਦੇ ਬਾਰੇ ਜ਼ਰੂਰ ਕਰਨਾ ਚਾਹੁੰਦਾ ਕਿ ਦੇਸ਼ ਦੇ ਵਿੱਚ ਪੰਤਾਲੀ ਕਰੋੜ ਮਜ਼ਦੂਰ ਨੇ ਔਰ ਮੋਦੀ ਸਰਕਾਰ ਨੇ ਮਜ਼ਦੂਰ ਵਿਰੋਧੀ ਬਹੁਤ ਕੰਮ ਕੀਤੇ ਆ। ਨੰਬਰ ਇੱਕ, ਮਜ਼ਦੂਰ ਜਮਾਤ ਨੇ ਜਿਹੜਾ ਉਨੱਤੀ ਜਿਹੜੇ ਕਾਨੂੰਨ ਆਪਣੇ ਹੱਕ ਵਿੱਚ ਪਵਾਏ ਸੀ ਸੰਘਰਸ਼ ਕਰਕੇ, ਉਹ ਸਾਰੇ ਮੋਦੀ ਸਰਕਾਰ ਨੇ ਖਤਮ ਕਰ ਦਿੱਤੇ। ਸਿਰਫ ਚਾਰ ਕੋਡ ਲਿਆਂਦੇ ਆ, ਚਾਰ ਕਿਰਤ ਕੋਡ, ਜਿਹੜੇ ਮਜ਼ਦੂਰ ਵਿਰੋਧੀ ਆ ਔਰ ਕਾਰਪੋਰੇਟ ਪੱਖੀ ਆ, ਪੂੰਜੀਵਾਦੀਆਂ ਦੇ ਪੱਖੀ ਆ। ਉਹਦਾ ਮਜ਼ਦੂਰ ਜਮਾਤ ਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ, ਉਹ ਲਾਗੂ ਨਹੀਂ ਹੋਣ ਦੇਣੇ ਚਾਹੀਦੇ। ਮੈਂ ਅਖੀਰ ਦੇ ਵਿੱਚ ਸਾਹਿਰ ਲੁਧਿਆਣਵੀ ਦਾ ਇੱਕ ਸ਼ੇਰ ਆ, ਉਹ ਮਜ਼ਦੂਰ ਜਮਾਤ ਦੇ ਨਾਮ ਬੋਲਣਾ ਚਾਹੁੰਦਾ। ऐ खाक निश बढ़ते भी चलो, कटते भी चलो, बढ़ते भी चलो, कटते भी चलो, बाजू भी बहुत हैं, सर भी बहुत, बढ़ते ही चलो के अब डेरे मंजिल पे ही डाले जाएंगे। ऐ खाक नशीनों उठ बैठो, ऐ खाक नशीनों उठ बैठो, ऐ खाक नशीनों उठ बैठो के अब डेरे मंजिल पे ही डाले जाएंगे।
ਮੰਜ਼ਿਲ 'ਤੇ ਹੀ ਡਾ- ਡਾਲੇ ਜਾਏ।
मंजिल पे बढ़ते भी चलो, कटते भी चलो, बाजू भी बहुत हैं, सर भी बहुत, बढ़ते ही चलो के अब डेरे मंजिल पे ही डाले जाएंगे।
ਸ਼ੁਰੂ।
ऐ खाक नशीनों उठ बैठो, वो वक्त करीब है आ पहुंचा। ऐ खाक नशीनों उठ बैठो, वो वक्त करीब है आ पहुंचा, जब तख्त गिराए जाएंगे, जब ताज उछाले जाएंगे, जब ताज उछाले जाएंगे।
ਹਾਂਜੀ ਭਾਜੀ।
ਮੈਂ ਕਾਮਰੇਡ ਅਵਤਾਰ ਸਿੰਘ ਤਾਰੀ ਜੀ, ਇੰਡੀਅਨ ਫੈਡਰੇਸ਼ਨ ਆਫ ਟਰੇਡ ਯੂਨੀਅਨ ਦਾ ਸੂਬਾ ਆਗੂ ਹਾਂ ਤੇ ਅੱਜ ਅਸੀਂ ਇੰਡੀਅਨ ਫੈਡਰੇਸ਼ਨ ਆਫ ਟਰੇਡ union ਵੱਲੋਂ ਮਈ ਦਿਵਸ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਵੱਖ-ਵੱਖ ਜਥੇਬੰਦੀਆਂ ਸਾਡੀਆਂ ਜਿਹੜੀਆਂ ਇਫਟੂ ਦੇ ਥੱਲੇ ਕੰਮ ਕਰਦੀਆਂ ਆ, ਉਹਨਾਂ ਉਹ ਸੱਦੀਆਂ ਆ। ਤੇ ਉਹ ਕਿਉਂਕਿ ਅੱਜ ਤੋਂ ਇੱਕ ਸੌ ਅਠੱਤੀ ਸਾਲ ਪਹਿਲਾਂ ਜਿਹੜਾ ਸ਼ਿਕਾਗੋ ਦੇ ਸ਼ਹੀਦਾਂ ਨੇ ਅੱਠ ਘੰਟੇ ਦੀ ਦਿਹਾੜੀ ਬਣਾਈ ਸੀ, ਉਹ ਜਿਹੜੀ ਆ ਉਹ ਬਾਰਾਂ ਘੰਟੇ ਦੀ ਜਿਹੜੀ ਸਰਕਾਰ ਸਾਡੀ ਕਰ ਰਹੀ ਆ, ਉਹਦੇ ਵਿਰੋਧ ਦੇ ਵਿੱਚੋਂ ਪੰਜਾਬ ਸਰਕਾਰ ਜਿਹੜੀ ਆ ਉਹਨੇ ਸਤੰਬਰ ਦੇ ਵਿੱਚ ਜਿਹੜੀ ਆ ਉਹ ਬਾਰਾਂ ਘੰਟੇ ਦੀ ਜਿਹੜੀ ਦਿਹਾੜੀ ਕਰ ਦਿੱਤੀ ਆ। ਸੋ ਉਹਦੇ ਲਈ ਅਸੀਂ ਅੱਜ ਪਿਛਲਾ ਜਿਹੜਾ ਦਿਨ ਮਨਾ ਰਹੇ ਹਾਂ ਅੱਜ ਮਈ ਦਿਵਸ ਦਾ, ਉਹ ਪਿਛਲੇ ਸੰਘਰਸ਼ਾਂ ਦਾ ਲੇਖਾ ਜੋਖਾ ਤੇ ਨਵੇਂ ਸੰਘਰਸ਼ ਦੀ ਜਿਹੜੀ ਰੂਪਰੇਖਾ ਉਹਨੂੰ ਉਲੀਕਣਾ ਹੁੰਦਾ ਆ। ਅੱਜ ਜਿਹੜੀ ਅੱਠ ਘੰਟੇ ਦੀ ਦਿਹਾੜੀ ਸ਼ਿਕਾਗੋ ਦੇ ਸ਼ਹੀਦਾਂ ਨੇ ਬਣਾਈ ਸੀ, ਉਹ ਬਾਰਾਂ ਘੰਟੇ ਦੀ ਜਿਹੜੀ ਕੀਤੀ ਆ, ਉਹਦੇ ਵਿਰੋਧ ਲਈ ਅੱਜ ਅਸੀਂ ਤਿੱਖੇ ਸੰਘਰਸ਼ ਲੜਨ ਦਾ ਜਿਹੜਾ ਉਹ ਇੱਥੇ ਪ੍ਰਣ ਕਰਕੇ ਜਾਣਾ, ਇਹੀ ਉਹਨਾਂ ਸ਼ਹੀਦਾਂ ਨੂੰ ਜਿਹੜੀ ਸੱਚੀ ਸ਼ਰਧਾਂਜਲੀ ਹੋਣੀ ਆ। ਸੋ ਉਹਦੇ ਲਈ ਜਿਹੜੀ ਬੀਜੇਪੀ ਦੀ ਸਰਕਾਰ ਜਦੋਂ ਤੋਂ ਆਈ ਆ ਦੋ ਹਜ਼ਾਰ ਚੌਦਾਂ ਤੋਂ, ਉਹਨੇ ਜਿਹੜੇ ਇਹ ਕਿਰਤ ਕਾਨੂੰਨ ਸੀ ਚੁਤਾਲੀ ਕਿਰਤ ਕਾਨੂੰਨ ਖਤਮ ਕਰਕੇ ਜਿਹੜੇ ਚਾਰ ਕਿਰਤ ਕੋਡ ਬਣਾਤੇ ਆ, ਉਹਦੇ ਲਈ ਵੀ ਜਿਹੜਾ ਅਸੀਂ ਅੱਜ ਇਹ ਅਹਿਦ ਕਰਦੇ ਆ ਵੀ ਤਿੱਖਾ ਸੰਘਰਸ਼ ਜਿਹੜਾ ਕੀਤਾ ਜਾਵੇ। ਸੋ ਜਿਹੜੀ ਇਹ ਬੀਜੇਪੀ ਆ ਉਹਨੂੰ ਚੋਣਾਂ ਦੇ ਵਿੱਚ ਵੀ ਹਰਾਇਆ ਜਾਵੇ, ਉਹਨਾਂ ਨੂੰ ਸਵਾਲ ਕੀਤੇ ਜਾਣ ਬਾਕੀ ਪਾਰਟੀਆਂ ਨੂੰ ਵੀ, ਜੇ ਤੁਸੀਂ ਆਈਆਂ ਤਾਂ ਜਿਹੜੇ ਇਹ ਚਾਲੀ ਕਿਰਤ ਕਾਨੂੰਨ ਤੋੜ ਕੇ ਉਹਨੇ ਚਾਰ ਕਿਰਤ ਕੋਡ ਬਣਾਏ ਆ ਤੇ ਇਹ ਜਿਹੜੇ ਆ ਉਹਨਾਂ ਨੂੰ ਵਾਪਸ ਜਿਹੜੇ ਬਹਾਲ ਕਰੂੰਗੇ। ਸੋ ਇਹਨਾਂ ਪਾਰਟੀਆਂ ਨੂੰ ਵੀ ਅਸੀਂ ਜਿਹੜੇ ਚੋਣਾਂ ਦੇ ਵਿੱਚ ਸਵਾਲ ਕਰਾਂਗੇ।
ਸ਼ਹੀਦਾਂ ਸਾਡਾ ਲਾਲ ਸਲਾਮ, ਆਈਐਫਟੀਯੂ ਜਿੰਦਾਬਾਦ, ਆਈਐਫਟੀਯੂ ਜਿੰਦਾਬਾਦ, ਮੋਦੀ ਸਰਕਾਰ ਮਰਦਾਬਾਦ, ਚਾਰ ਕਿਰਤ ਕੋਡ ਰੱਦ ਕਰੋ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮਰਦਾਬਾਦ। ਤੇ ਹੁਣ
ਸਾਡੀਆਂ ਆਸ਼ਾ ਵਰਕਰ ਤੇ ਸਾਡੀਆਂ ਸੁਪਰਵਾਈਜ਼ਰ ਭੈਣਾਂ ਸਿਹਤ ਮਹਿਕਮੇ ਵਿੱਚ ਆਪਣੀਆਂ ਲੋਕਾਂ ਨੂੰ ਸੇਵਾਵਾਂ ਦਿੰਦੀਆਂ, ਉਹਨਾਂ ਨੂੰ ਹਜੇ ਤੱਕ ਕਿਸੇ ਵੀ ਸਰਕਾਰ ਨੇ ਵਰਕਰ ਨਹੀਂ ਮੰਨਿਆ ਤੇ ਇੱਕ ਉੱਤੇ ਤਲਵਾਰ ਲਟਕਾਈ ਕਿ ਜਿਹੜੀ ਅਠਵੰਜਾ ਸਾਲ ਦੀ ਆਸ਼ਾ ਜਾਂ ਆਸ਼ਾ ਸੁਪਰਵਾਈਜ਼ਰ ਹੋ ਗਈ, ਉਹਨੂੰ ਘਰ ਨੂੰ ਤੋਰਿਆ ਜਾਵੇ ਖਾਲੀ ਹੱਥ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਪੰਦਰਾਂ ਤੋਂ ਸੋਲਾਂ ਸਾਲ ਤੱਕ ਸਾਡੀਆਂ ਭੈਣਾਂ ਨੇ ਇਸ ਪੰਜਾਬ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਦਿੱਤੀਆਂ। ਬਾਲ ਡਾਕਟਰ ਨੇ ਵੀ ਸਾਡੀਆਂ ਆਸ਼ਾ ਸਨਮਾਨਿਤ ਕੀਤੀਆਂ ਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਜਿੱਥੇ ਤੱਕ ਕੋਈ ਸੇਵਾਵਾਂ ਨਹੀਂ ਪਹੁੰਚਦੀਆਂ ਸੀ, ਉੱਥੇ ਤੱਕ ਸਾਡੀਆਂ ਆਸ਼ਾ ਵਰਕਰ ਤੇ ਸੁਪਰਵਾਈਜ਼ਰ ਭੈਣਾਂ ਪਹੁੰਚੀਆਂ। ਪਰ ਇਹਨਾਂ ਸਰਕਾਰਾਂ ਨੂੰ ਇੱਕ ਪਰਸੈਂਟ ਵੀ ਸ਼ਰਮ।
ਨਹੀਂ ਆਈ। ਜਦੋਂ ਇਹਨਾਂ ਨੇ ਅਠਵੰਜਾ ਸਾਲ ਵਾਲੀ ਤਲਵਾਰ ਸਾਡੀਆਂ ਆਸ਼ਾ ਉੱਤੇ ਲਟਕਾਈ, ਤੇ ਇਹਨਾਂ ਨੂੰ ਕੀ ਅਧਿਕਾਰ ਸੀ? ਜਦ ਕਿ ਸਾਨੂੰ ਵਰਕਰ ਨਹੀਂ ਮੰਨਿਆ, ਤੇ ਇਹਨੇ ਕਿਉਂ ਸਾਡੇ ਤੇ ਤਲਵਾਰ ਲਟਕਾਈ? ਇਹ ਸਾਡਾ ਸੰਘਰਸ਼ ਜਿਹੜਾ ਆ ਦਿਨ ਪਰ ਦਿਨ ਵੱਧਦਾ ਜਾਊਗਾ ਤੇ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਕਰਕੇ ਇਸ ਮਾਨ ਦੀ ਸਰਕਾਰ ਦੇ ਗਲੇ ਦਾ ਫੰਦਾ ਬਣਾਂਗੇ, ਜਦ ਤੱਕ ਅਸੀਂ ਇਹ ਆਪਣਾ ਜਿਹੜਾ ਆ ਵਾਪਸ ਨਹੀਂ ਕਰਾਉਂਦੇ ਲੈਟਰ। ਤੇ ਬਾਕੀ ਮੇਰੇ ਭਰਾਵਾਂ ਨੂੰ ਮੈਂ ਇਹ ਵੀ ਦੱਸਦੀ ਆ, ਸਾਡਾ ਟਾਈਮ ਜਿਹੜਾ ਸੀ ਨਿਕਲ ਗਿਆ, ਅੱਗੇ ਸਾਡੇ ਬੱਚਿਆਂ ਦਾ ਭਵਿੱਖ ਆ।
एक एक मई मजदूर दिवस ਨੂੰ मैं लाल सलाम करता हूँ। साथी, जाति अपना दो है, एकदम दिमाग में रखना नहीं, एक गरीब और एक अमीर, और कोई जाति नहीं है। अपना गरीब जो लोग है, काम करके खाते हैं, वो उनका हालात दिन ब दिन बिगड़ रहा है।